Ahmedgarh Welfare Association ਵੱਲੋਂ ਇੱਕੀ ਸਤੰਬਰ ਨੂੰ ਫ਼ਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਾ ਰਹੇ ਹਾਂ। ਜਿਹੜੇ ਸਾਡੇ ਭੈਣ ਭਰਾਵਾਂ ਨੂੰ ਉੱਥੇ ਸਮਾਨ ਦੀ ਲੋੜ ਹੈ ਜਾਂ ਦਵਾਈਆਂ ਦੀ ਲੋੜ ਹੈ, ਜਿਹੜੇ ਤੜਫ ਰਹੇ ਨੇ, ਉਹਨਾਂ ਦੀ ਮਦਦ ਦੇ ਲਈ ਜਾ ਰਹੇ ਹਾਂ। ਸਾਡੇ ਇੱਕ ਭਰਾ ਨੇ ਭਾਂਡੇ ਭੇਜੇ ਨੇ, ਤਾਂ ਉਹ ਕਹਿੰਦੇ ਵੀ ਜਦੋਂ ਤੁਸੀਂ ਉੱਥੇ ਜਾਓਗੇ ਤਾਂ ਤੁਸੀਂ ਰਾਸ਼ਨ ਤੇ ਦਵਾਈਆਂ ਤਾਂ ਲੈ ਕੇ ਹੀ ਜਾਂਦੇ ਹੋ, ਸਾਡੇ ਘਰੇ ਭਾਂਡੇ ਪਏ ਨੇ, ਬਿਲਕੁਲ ਨਵੇਂ ਭਾਂਡੇ ਨੇ ਜਿਹੜੇ ਅਸੀਂ ਵਰਤੇ ਨਹੀਂ ਹੈਗੇ ਹਜੇ, ਤੇ ਤੁਸੀਂ ਉੱਥੇ ਦੇ ਕੇ ਆਓ, ਉੱਥੇ ਭੈਣ ਭਰਾਵਾਂ ਨੂੰ ਇਹਨਾਂ ਦੀ ਬੜੀ ਲੋੜ ਹੈ। ਸੋ ਅਸੀਂ ਜਿਹੜੇ ਪਰਿਵਾਰ ਵੱਲੋਂ ਸਾਨੂੰ ਭਾਂਡੇ ਆਏ ਨੇ, ਉਸ ਪਰਿਵਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਸੇ ਤਰੀਕੇ ਨਾਲ ਸਹਿਯੋਗ ਦਿਓ ਤਾਂ ਜੋ ਤੁਹਾਡੇ ਸਹਿਯੋਗ ਦੇ ਨਾਲ ਉੱਥੇ ਜ਼ਰੂਰਤਮੰਦਾਂ ਨੂੰ ਮਦਦ ਮਿਲ ਸਕੇ। ਇੱਕੀ ਸਤੰਬਰ ਐਤਵਾਰ ਦੋ ਹਜ਼ਾਰ ਪੱਚੀ ਨੂੰ ਫ਼ਿਰੋਜ਼ਪੁਰ ਜਾਣਾ ਹੈ, ਤੁਹਾਡੇ ਬਹੁਤ ਸਹਿਯੋਗ ਦੀ ਲੋੜ ਹੈ। ਧੰਨਵਾਦ ਜੀ।